ਜਿਹੜਾ ਕਿ ਉਹਦੇ ਘਰ ਵਾਲੀ ਰੁਪਿੰਦਰ ਕੌਰ ਨੇ ਆਪਣੇ ਆਸ਼ਕ ਕੰਚਨਪ੍ਰੀਤ, ਜਿਹੜਾ ਕਿ ਬੱਲੂਆਣੇ ਪਿੰਡ ਦਾ ਸੀ, ਉਹਦੇ ਨਾਲ ਮਿਲ ਕੇ ਉਹਦਾ ਕਤਲ ਕਰਿਆ। ਬਹੁਤ ਵੱਡਾ ਅਪਰਾਧ ਕਰਿਆ, ਬਹੁਤ ਵੱਡਾ ਅਪਰਾਧ। ਖਬਰਾਂ ਆ ਰਹੀਆਂ ਕਿ ਉਹ ਚਿੱਟੇ ਦੀ ਆਦੀ ਸੀ, ਉਹਦਾ ਆਸ਼ਕ ਵੀ ਚਿੱਟੇ ਦਾ ਆਦੀ ਸੀ। ਬਾਹਰ ਸੀਗੇ ਜਦੋਂ ਪੈਸੇ ਲਾ ਕੇ ਇਹਨਾਂ ਨੇ ਭੇਜੀ ਸੀ ਤੇ ਉੱਥੇ ਵੀ ਉਹ ਚਿੱਟਾ ਚੁੱਟਾ ਦੋਨੇ ਪੀਂਦੇ ਸੀ। ਸੋ ਬਹੁਤ ਗੱਲਾਂ ਨਿਕਲ ਕੇ ਆ ਰਹੀਆਂ। ਬਹੁਤ ਮਾੜਾ ਹੋਇਆ ਬਾਈ, ਕਿਸੇ ਦਾ ਪੁੱਤ ਚਲਾ ਗਿਆ, ਨੌਜਵਾਨ, ਵੀਹ ਪੱਚੀ ਕਿੱਲੇ ਜ਼ਮੀਨ ਦੇ ਹੈ, ਘਰ ਸਾਰਾ ਖਤਮ ਹੋ ਗਿਆ। ਸੋ ਇਹੋ ਜਿਹੇ ਲੋਕਾਂ ਤੋਂ ਭਰਾਵੋ, ਜਿਹੜਾ ਹੋ ਗਿਆ ਹਨਾ, ਉਹਨੂੰ ਤਾਂ ਆਪਾਂ ਬਦਲ ਨਹੀਂ ਸਕਦੇ, ਪਰ ਅੱਗੇ ਵਾਸਤੇ ਕਿਸੇ ਹੋਰ ਦਾ ਘਰ ਨਾ ਖਰਾਬ ਹੋਵੇ, ਲੋਕਾਂ ਨੂੰ ਅਵੇਅਰ ਕਰਨਾ ਬਹੁਤ ਜ਼ਰੂਰੀ ਹੈ। ਪਹਿਲਾਂ ਮੈਂ ਤੁਹਾਨੂੰ ਇੱਕ ਗਾਣਾ ਸੁਣਾਉਣਾ, ਸੋ ਵੱਧ ਤੋਂ ਵੱਧ ਇਹ ਵੀਡੀਓ ਨੂੰ ਸ਼ੇਅਰ ਕਰਿਓ ਕਿ ਕਿਸੇ ਦਾ ਭਲਾ ਹੋ ਜਾਵੇ। ਸੋ ਨੌਜਵਾਨ ਇਹ ਗੱਲ ਨੂੰ ਜ਼ਰੂਰ ਆਪਦੇ ਦਿਮਾਗ 'ਚ ਬਹਾਉਣ, ਜਿਹੜਾ ਮੈਂ ਗਾਣਾ ਤੁਹਾਨੂੰ ਸੁਣਾਉਣ ਲੱਗਿਆ, ਕਿ ਇਹ ਜਿਹੜੀਆਂ ਦੋਗਲਾ ਕਰੈਕਟਰ ਹੁੰਦਾ ਜਾਂ ਦੋਗਲਾ ਕਿਰਦਾਰ ਹੁੰਦਾ, ਇਹ ਔਰਤਾਂ ਤੇ ਭਰੋਸਾ ਕਰਨਾ ਬਹੁਤ ਮਾੜੀ ਗੱਲ ਹੈ। ਵੀਡੀਓ ਨੂੰ ਲਾਇਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਪਹਿਲਾਂ ਤੁਸੀਂ ਗਾਣਾ ਸੁਣਿਓ। ਹੋ ਧਿਆਨ ਨਾਲ ਸੁਣੀ ਗੱਲ ਵੱਡੇ ਬਾਈ ਜੀ, ਵਿਆਹੀ ਬਰੀ ਨਾਲ ਨਹੀਂ ਓ ਯਾਰੀ ਲਾਈ ਦੀ। ਧਿਆਨ ਨਾਲ ਸੁਣੀ ਗੱਲ ਵੱਡੇ ਬਾਈ ਜੀ, ਵਿਆਹੀ ਬਰੀ ਨਾਲ ਨਹੀਂ ਓ ਯਾਰੀ ਲਾਈ ਦੀ। ਓ ਨਵਾਂ ਉਹਨੂੰ ਮਿਲੂ ਸੁੱਚ ਆਫ ਕਰ ਲੂ, ਨਵਾਂ ਜਦੋਂ ਮਿਲੂ ਸੁੱਚ ਆਫ ਕਰ ਲੂ, ਲਾਈ ਜਾਈ ਫੋਨ ਬੈਠਾ ਵਾਰ ਵਾਰ ਤੂੰ। ਓ ਨੱਬੇ ਪਰਸੈਂਟ ਵੀਰ ਧੋਖਾ ਦਿੰਦੀ ਐ, ਬਾਹਲਾ ਮੂੰਹ ਲਾਵੇ ਨਾ ਬਗਾਨੀ ਨਾਰ ਨੂੰ। ਓ ਨੱਬੇ ਪਰਸੈਂਟ ਬਾਈ ਧੋਖਾ ਦਿੰਦੀ ਐ, ਬਾਹਲਾ ਮੂੰਹ ਲਾਵੇ ਨਾ ਬਗਾਨੀ ਨਾਰ ਨੂੰ। ਖਰਲਾਂ ਦਾ ਜੱਟ ਮਿਰਜ਼ਾ ਜਵਾਨ ਸੀ, ਓ ਖਰਲਾਂ ਦਾ ਜੱਟ ਮਿਰਜ਼ਾ ਜਵਾਨ ਸੀ, ਤੀਰ ਤੋੜੇ ਨਾਲ ਤੋੜਤਾ ਕਮਾਨ ਸੀ। ਖਰਲਾਂ ਦਾ ਜੱਟ ਮਿਰਜ਼ਾ ਜਵਾਨ ਸੀ, ਉਹ ਤੀਰ ਤੋੜੇ ਨਾਲ ਤੋੜਤਾ ਕਮਾਨ ਸੀ। ਧੋਖੇ ਨਾਲ ਜੱਟ ਮਰਵਾ ਕੇ ਧਰਤਾ, ਉਹ ਧੋਖੇ ਨਾਲ ਜੱਟ ਮਰਵਾ ਕੇ ਧਰਤਾ, ਐਨੀ ਛੇਤੀ ਮੰਨਦਾ ਸੀ ਕਦੋਂ ਹਾਰ ਨੂੰ। ਉਹ ਨੱਬੇ ਪਰਸੈਂਟ ਬਾਈ ਧੋਖਾ ਦਿੰਦੀ ਐ, ਬਾਹਲਾ ਮੂੰਹ ਲਾਵੇ ਨਾ ਬਗਾਨੀ ਨਾਰ ਨੂੰ। ਨੱਬੇ ਪਰਸੈਂਟ ਵੀਰ ਧੋਖਾ ਦਿੰਦੀ ਐ, ਬਾਹਲਾ ਮੂੰਹ ਲਾਵੇ ਨਾ ਬਗਾਨੀ ਨਾਰ ਨੂੰ।
ਬਾਰਾਂ ਸਾਲ ਰਾਂਝਾ ਮੱਝਾਂ ਰਿਹਾ ਚਾਰਦਾ, ਓਏ ਹੀਰ ਚੜੀ ਡੋਲੀ ਜੱਟ ਫਿਰੇ ਭਾਲਦਾ। ਬਾਰਾਂ ਸਾਲ ਰਾਂਝਾ ਮੱਝਾਂ ਰਿਹਾ ਚਾਰਦਾ, ਹੀਰ ਚੜੀ ਡੋਲੀ ਜੱਟ ਫਿਰੇ ਭਾਲਦਾ। ਭਾਬੀਆਂ ਦੇ ਤਾਨਿਆਂ ਨੇ ਹਿੱਕ ਚੀਰਤੀ, ਉਮਰਾਂ ਦਾ ਰੋਣਾ ਦੇ ਕੇ ਤੁਰੀ ਯਾਰ ਨੂੰ। ਨੱਬੇ ਪਰਸੈਂਟ ਬਾਈ ਧੋਖਾ ਦਿੰਦੀ ਐ, ਬਾਹਲਾ ਮੂੰਹ ਲਾਵੇ ਨਾ ਬਗਾਨੀ ਨਾਰ ਨੂੰ। ਨੱਬੇ ਪਰਸੈਂਟ ਵੀਰੇ ਧੋਖਾ ਦਿੰਦੀ ਐ, ਬਾਹਲਾ ਮੂੰਹ ਲਾਵੇ ਨਾ ਬਗਾਨੀ ਨਾਰ ਨੂੰ। ਕਾਲਾ ਮੋੜ ਲਿਖੇ ਸਿੱਟੇ ਕੱਢ ਕੱਢ ਕੇ, ਓਏ ਕੰਮ ਦਾ ਨੀ ਰਹਿਣਾ ਜੱਡੂ ਜੜ ਵੱਢ ਕੇ। ਕਾਲਾ ਮੋੜ ਲਿਖੇ ਸਿੱਟੇ ਕੱਢ ਕੱਢ ਕੇ, ਤੂੰ ਕੰਮ ਦਾ ਨੀ ਰਹਿਣਾ ਛੱਡੂ ਜੜ ਵੱਢ ਕੇ। ਓਏ ਮਿੱਠੀਆਂ ਗੱਲਾਂ ਨਾ ਤੇਰੀ ਮੱਤ ਮਾਰ ਦੂ, ਐਵੇਂ ਕਿਤੇ ਬੈਠ ਜੀ ਨਾ ਦਿਲ ਹਾਰ ਤੂੰ। ਨੱਬੇ ਪਰਸੈਂਟ ਬਾਈ ਧੋਖਾ ਦਿੰਦੀ ਐ, ਬਾਹਲਾ ਮੂੰਹ ਲਾਵੇ ਨਾ ਬਗਾਨੀ ਨਾਰ ਨੂੰ। ਸੋ ਭਰਾਵੋ ਬਚੋ ਇਹਨਾਂ ਤੋਂ। ਮੈਂ ਸਭ ਨੂੰ ਨਹੀਂ ਕਹਿ ਸਕਦਾ, ਜਿਹੜੇ ਬੁਰੇ ਕਰੈਕਟਰ ਨੇ, ਜਿਹੜੀਆਂ ਔਰਤਾਂ ਵਿਆਹੀਆਂ ਵਰੀਆਂ ਹੋ ਕੇ ਵੀ ਰੱਸਾ ਚੱਬਦੀਆਂ ਨੇ। ਇੱਕ ਗੱਲ ਹਮੇਸ਼ਾ ਯਾਦ ਰੱਖਿਓ, ਸਿਆਣਿਆਂ ਨੇ ਵੀ ਕਹੀਆਂ ਹੋਈਆਂ ਇਹ ਗੱਲਾਂ, ਜਿਹੜੀ ਇੱਕ ਕਿੱਲੇ ਤੋਂ ਹੱਲ ਗਈ ਉਹ ਇਕੱਲੇ ਖੜਦੀ ਨਹੀਂ ਹੁੰਦੀ ਛੇਤੀ ਛੇਤੀ। ਸੋ ਨੌਜਵਾਨ ਭਰਾਵਾਂ ਨੂੰ ਬੇਨਤੀ ਹੈ, ਜਿਵੇਂ ਹੁਣ ਮੈਂ ਇਹਦੇ 'ਚ ਕਿਹਾ ਕਿ ਨੱਬੇ ਪਰਸੈਂਟ, ਅਸਲ ਤਾਂ ਨੜਿਨਵੇਂ ਪਰਸੈਂਟ ਹੀ ਹੈ ਕਿ ਬਾਈ ਧੋਖਾ ਦਿੰਦੀ ਹੈ, ਬਾਹਲਾ ਮੂੰਹ ਨਾ ਲਾਵੇ ਇਹਨਾਂ ਨੂੰ, ਉੱਥੋਂ ਕੁ ਤੱਕ ਰੱਖੇ। ਹੁਣ ਉਹ ਸਾਰੀ ਉਮਰ ਉਹ ਬੰਦਾ ਵੀ ਜੇਲ੍ਹ 'ਚ ਸੜੂਗਾ ਤੇ ਆਪ ਤਾਂ ਉਹਨੇ ਸੜਨਾ ਹੀ ਹੈ। ਹੋ ਸਕਦਾ ਫਾਂਸੀ ਦੀ ਸਜ਼ਾ ਹੋ ਜੇ। ਉਹ ਹਜੇ ਵਕੀਲ ਸਾਹਿਬ ਹੈ ਜਿਹੜੇ ਘਰੇ ਆ, ਉਹ ਕਰ ਰਹੇ ਆ ਕੋਸ਼ਿਸ਼, ਕਿਉਂਕਿ ਅਪਰਾਧ ਇਹ ਐਡਾ ਵੱਡਾ ਕਿ ਸਾਰਾ ਪੰਜਾਬ ਹਿਲਾ ਕੇ ਧਰਤਾ। ਐਡਾ ਵੱਡਾ ਧੋਖਾ, ਇੱਕ ਨਿਹੱਥੇ ਬੰਦੇ ਨੂੰ ਨੀਂਦ ਦੀਆਂ ਗੋਲੀਆਂ ਪਾ ਕੇ ਉਹਦੇ ਚਿੱਟੇ ਦਾ ਟੀਕਾ ਲਾਉਣ ਦੀ ਵੀ ਕੋਸ਼ਿਸ਼ ਕਰੀ, ਉਹਦੇ ਮਣਕੇ ਤੋੜੇ ਗਏ ਧੌਣ ਦੇ। ਸੋ ਭਰਾਵੋ ਬਚੋ ਇਹਨਾਂ ਤੋਂ। ਇਹਨਾਂ ਮੈਂ ਹੁਣ ਇਹਦੇ ਬਹੁਤੇ ਲਫ਼ਜ਼ ਗੰਦੇ ਬੋਲ ਨਹੀਂ ਸਕਦਾ, ਤੁਹਾਨੂੰ ਪਤਾ ਹੀ ਆ। ਬਚੋ ਇਹਨਾਂ ਤੇ, ਕਦੇ ਭਰੋਸਾ ਨਾ ਕਰੋ। ਵੀਡੀਓ ਨੂੰ ਸ਼ੇਅਰ ਕਰਿਓ ਆਪਣੇ ਦੋਸਤਾਂ ਮਿੱਤਰਾਂ ਨਾਲ, ਸਮਝਾਓ ਉਹਨਾਂ ਨੂੰ ਜੇ ਕੋਈ ਇਹੋ ਜਿਹੇ ਚੱਕਰ 'ਚ ਪਿਆ ਵੀ ਹੈ। ਕੋਈ ਇਹ ਜ਼ਰੂਰੀ ਨਹੀਂ ਕਿ ਉਹਨੇ ਆਪਣਾ ਘਰ ਵਾਲਾ ਹੀ ਮਾਰਨਾ ਹੈ, ਹੋ ਸਕਦਾ ਕਿਤੇ ਆਸ਼ਕ ਨੂੰ ਵੀ ਮਰਵਾ ਸਕਦੀ ਹੈ। ਰੋਜ਼ ਆਪਾਂ ਦੇਖਦੇ ਹੀ ਹਾਂ ਖਬਰਾਂ, ਇਹ ਕਦੇ ਕਿਸੇ ਦੀਆਂ ਮਿੱਤ ਨਹੀਂ ਹੁੰਦੀਆਂ ਭਰਾਵੋ, ਇਹਨਾਂ ਤੋਂ ਬਚੋ। ਜਿੰਨੇ ਵੀ ਭੈਣ ਭਰਾ ਤੁਸੀਂ ਜੁੜਿਓ ਜਾਂ ਜੁੜੋਗੇ, ਵੀਡੀਓ ਨੂੰ ਸ਼ੇਅਰ ਕਰਿਓ ਤੇ ਤੁਹਾਡਾ ਕੋਈ ਯਾਰ ਦੋਸਤ ਹੈ, ਤੁਹਾਨੂੰ ਲੱਗਦਾ ਵੀ ਉਹ ਇੱਧਰਲੇ ਪਾਸੇ ਤੁਰਿਆ ਹੋਇਆ ਤਾਂ ਉਹਨੂੰ ਰੋਕੋ।
ਇੱਕ ਨੁਕਸਾਨ ਤਾਂ ਹੋ ਗਿਆ ਪੰਜਾਬ ਦਾ, ਕਿਸੇ ਦਾ ਘਰ ਖਰਾਬ ਹੋ ਗਿਆ, ਹੋਰ ਨਾ ਹੋਵੇ ਕੋਈ। ਸੋ ਕਮੈਂਟ ਮੈਂ ਕੋਸ਼ਿਸ਼ ਕਰੂੰਗਾ ਪੜ੍ਹਨ ਦੀ, ਸ਼ੋਅ ਨਹੀਂ ਹੋ ਰਹੇ। ਤੇ ਵੀਡੀਓ ਨੂੰ ਲਾਇਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਤੇ ਤੁਹਾਡਾ ਜੇ ਕੋਈ ਦੋਸਤ ਹੈ ਬਾਈ, ਉਹਨੂੰ ਸਮਝਾਓ, ਜੇ ਉਹ ਇਸ ਪਾਸੇ ਤੁਰਿਆ ਹੋਇਆ ਤਾਂ ਉਹਨੂੰ ਰੋਕੋ। ਕੁਛ ਨਹੀਂ, ਇਹਨਾਂ ਕੰਮਾਂ 'ਚ ਬਰਬਾਦੀ ਹੁੰਦੀ ਹੈ। ਇੱਕ ਹੱਸਦਾ ਵਸਦਾ ਘਰ ਉਜਾੜਤਾ ਇੱਕ ਪਿਓ ਨੇ। ਆਪਦੇ ਬੱਚੇ ਨੂੰ ਪਾਲ ਕੇ ਵੀਹ ਪੱਚੀ ਸਾਲ ਦਾ ਕਰਨਾ ਤੇ ਹੱਥੀਂ ਉਹਨੂੰ ਤੋਰ ਦੇਣਾ, ਬਹੁਤ ਸਮਾਂ ਮਾੜਾ ਹੁੰਦਾ ਬਾਈ। ਮੈਂ ਤਾਂ ਕਹਿੰਦਾ ਕੋਈ ਬੈਰੀ ਆ, ਉਹ 'ਤੇ ਵੀ ਇਹੋ ਜਿਹਾ ਸਮਾਂ ਨਾ ਆਵੇ, ਉਹ 'ਤੇ ਵੀ ਇਹੋ ਜਿਹਾ ਸਮਾਂ ਨਾ ਆਵੇ, ਕਿਸੇ 'ਤੇ ਵੀ ਨਾ ਆਵੇ। ਮੈਂ ਤਾਂ ਕਹਿਣਾ ਚਾਹੇ ਕੋਈ ਆਪਣਾ ਦੁਸ਼ਮਣ ਹੈ, ਦੋਸਤ ਹੈ, ਜੋ ਵੀ ਹੈ ਨਾ, ਮੈਂ ਰੱਬ ਅੱਗੇ ਦੁਆ ਕਰਦਾ ਦੋਨੇ ਹੱਥ ਜੋੜ ਕੇ, ਤੁਸੀਂ ਵੀ ਕਰਿਓ ਕਿ ਰੱਬਾ ਆਹ ਸਮਾਂ ਕਿਸੇ ਨੂੰ ਨਾ ਦਿਖਾਈ ਕਦੇ ਵੀ। ਬਹੁਤ ਮੁਸ਼ਕਲ ਹੁੰਦਾ ਹੈ। ਇੱਕ ਤਾਂ ਤੁਰ ਗਿਆ ਤੇ ਜਿਹੜੇ ਪਿੱਛੇ, ਜਿਵੇਂ ਆਪਾਂ ਕਹਿੰਦੇ ਹੁੰਦੇ ਆ ਯਾਰ, ਉਹ ਉਹ ਮਰਿਆਂ ਤੋਂ ਵੀ ਵੱਧ ਹੋ ਜਾਂਦੇ ਆ। ਤੇ ਪ੍ਰਸ਼ਾਸਨ ਨੂੰ ਬੇਨਤੀ ਹੈ, ਸਰਕਾਰ ਨੂੰ ਬੇਨਤੀ ਹੈ, ਉਸ ਆਸ਼ਕ ਨੂੰ ਤੇ ਉਸ ਔਰਤ ਨੂੰ ਸਖਤ ਤੋਂ ਸਖਤ ਸਜ਼ਾ ਹੋਣੀ ਚਾਹੀਦੀ ਹੈ। ਕੋਸ਼ਿਸ਼ ਇਹ ਕਰੋ ਕਿ ਫਾਂਸੀ ਹੋਵੇ। ਸੋ ਇੰਨੀਆਂ ਕੁ ਬੇਨਤੀਆਂ ਸੀ ਤੇ ਬਚਿਓ ਭਰਾਵੋ ਇਹਨਾਂ ਤੋਂ। ਸ਼ੇਅਰ ਕਰਿਓ ਵੀਡੀਓ, ਰੱਬ ਰਾਖਾ, ਤੇ ਚੈਨਲ ਆਪਣਾ ਸਬਸਕ੍ਰਾਈਬ ਕਰ ਲਿਓ। ਸਤਿ ਸ਼੍ਰੀ ਅਕਾਲ ਜੀ।